ਆਸ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਇੱਕ ਇਸ ਤਰ੍ਹਾਂ ਦੀ ਗੱਲ ਕਰਨ ਲੱਗਾ ਵਾਂ, ਇਸ ਤਰ੍ਹਾਂ ਦੇ ਟੌਪਿਕ ਤੇ ਗੱਲ ਕਰਨ ਲੱਗਾ ਵਾਂ ਜਿਹੜਾ ਬਹੁਤ ਮਹੱਤਵਪੂਰਨ ਆ, ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡਾ ਰੋਲ ਹੈ ਉਸਦਾ। ਉਹ ਹੈ ਜੀ ਮਾਂ ਪਿਓ। ਠੀਕ ਆ ਜੀ। ਆਪਾਂ ਨੂੰ ਕਿੰਨਾ ਟਾਈਮ ਇਹ ਗੱਲ ਦਾ ਅਹਿਸਾਸ ਨਹੀਂ ਹੁੰਦਾ ਕਿ ਮਾਂ ਪਿਓ ਦੇ ਰੋਲ ਕੀ ਹੁੰਦੇ ਆ, ਉਹਨਾਂ ਨੇ ਆਪਣੇ ਲਈ ਕੀ ਕੀਤਾ ਵਾ। ਇਸ ਟੌਪਿਕ ਤੇ ਆਪਾਂ ਗੱਲ ਕਰਾਂਗੇ ਤੇ ਮੈਂ ਤੁਹਾਨੂੰ ਇਹ ਦੱਸੂੰਗਾ ਕਿ ਵੀ ਜਦੋਂ ਆਪਾਂ ਇਸ ਪੜਾਅ ਤੇ ਆ ਜਾਂਦੇ ਆ ਤੇ ਉਦੋਂ ਆਪਾਂ ਨੂੰ ਇਹ ਚੀਜ਼ ਦੀ ਸਮਝ ਪੂਰੀ ਆ ਜਾਂਦੀ ਆ ਕਿ ਵੀ ਮਾਂ ਪਿਓ ਦਾ ਰਿਸ਼ਤਾ ਕੀ ਆ ਤੇ ਮਾਂ ਪਿਓ ਨੇ ਆਪਣੇ ਲਈ ਕੀ ਕੀਤਾ ਵਾ, ਕੀ ਯੋਗਦਾਨ ਉਹਨਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ। ਠੀਕ ਆ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ, ਕਿਉਂਕਿ ਚੱਜ ਦੀ ਗੱਲ ਜਿਹੜੀ ਹੁੰਦੀ ਆ ਉਹਨੂੰ ਸ਼ੇਅਰ ਜ਼ਰੂਰ ਕਰਨਾ ਚਾਹੀਦਾ। ਮੈਂ ਜਾਣਦਾ ਕਿ ਬਹੁਤ ਸਾਰੇ ਬੰਦੇ ਆ ਯੂਟਿਊਬਰ ਕਿ ਜਿਨ੍ਹਾਂ ਦੀ ਵੀਡੀਓ ਵਿੱਚ ਕੱਖ ਵੀ ਕੋਈ ਚੱਜ ਦੀ ਗੱਲ ਨਹੀਂ ਹੁੰਦੀ ਕਿ ਲੋਕ ਵੀਡੀਓ ਨੂੰ ਧੜੇ ਧੜਾਧੜ ਸ਼ੇਅਰ ਕਰੀ ਜਾਂਦੇ ਆ। ਹੁਣ ਆਪਾਂ ਗੱਲ ਕਰਨ ਲੱਗੇ ਆ ਮਾਂ ਪਿਓ ਦੀ ਜੀ। ਮਾਂ ਪਿਓ ਜਿਹੜਾ ਹੁੰਦਾ, ਇਹਦਾ ਆਪਣੀ ਜ਼ਿੰਦਗੀ 'ਚ ਰੋਲ ਕੀ ਹੁੰਦਾ। ਹੁਣ ਤੁਸੀਂ ਇਹ ਦੇਖੋ ਕਿ ਜਦੋਂ ਆਪਾਂ ਛੋਟੇ ਹੁੰਦੇ ਆ, ਉਸ ਵਕਤ ਆਪਾਂ ਨੂੰ ਮਾਂ ਪਿਓ ਬਹੁਤ ਚੰਗਾ ਭਲਾ ਬੁਰਾ ਵੀ ਕਹਿੰਦਾ। ਉਸ ਵਕਤ ਆਪਾਂ ਇਹ ਗੱਲ ਨੂੰ ਸਮਝ ਨਹੀਂ ਪਾਉਂਦੇ ਕਿ ਵੀ ਉਹ ਕਿਉਂ ਆਪਾਂ ਨੂੰ ਬੁਰਾ ਕਹਿੰਦਾ, ਕਿਉਂਕਿ ਆਪਾਂ ਨੂੰ ਇੰਨੀ ਸਮਝ ਨਹੀਂ ਹੁੰਦੀ ਕਿ ਉਹਨਾਂ ਦੀ ਗੱਲ ਨੂੰ ਆਪਾਂ ਐਕਸੈਪਟ ਕਰ ਸਕੀਏ। ਆਪਾਂ ਨੂੰ ਸਿਰਫ ਤੇ ਸਿਰਫ ਉਹ ਗਲਤ ਲੱਗਦੇ ਕਿ ਯਾਰ ਉਹ ਗਲਤ ਕਹਿੰਦੇ, ਉਹ ਰੋਂਗ ਕਹਿੰਦੇ ਆ। ਠੀਕ ਆ ਨਾ। ਪਰ ਜਦੋਂ ਆਪਣਾ ਮੈਰਿਜ ਹੋ ਜਾਂਦੀ ਆ, ਸ਼ਾਦੀ ਹੋ ਜਾਂਦੀ ਆਪਣੀ, ਵਿਆਹ ਹੋ ਜਾਂਦਾ ਆਪਣਾ, ਤੇ ਜਦੋਂ ਆਪਣੇ ਇੱਕ ਪਹਿਲਾ ਬੱਚਾ ਹੋ ਜਾਂਦਾ, ਉਸ ਵਕਤ ਕੀ ਹੁੰਦਾ, ਇਹ ਆਪਾਂ ਨੂੰ ਪਹਿਲੇ ਦਿਨ ਤੋਂ ਹੀ ਪਤਾ ਲੱਗਣ ਲੱਗ ਜਾਂਦਾ ਕਿ ਮਾਂ ਪਿਓ ਨੇ ਸਾਡੀ ਜ਼ਿੰਦਗੀ 'ਚ ਕੀ ਰੋਲ ਨਿਭਾਇਆ, ਕਿਵੇਂ ਉਹਨਾਂ ਨੇ ਸਾਨੂੰ ਪਾਲਿਆ, ਕਿਵੇਂ ਇੱਥੋਂ ਤੱਕ ਇਸ ਮੁਕਾਮ ਤੱਕ ਸਾਨੂੰ ਲੈ ਕੇ ਆਏ ਆ। ਤੇ ਆਪਾਂ ਸੌਖਾ ਜਿਹਾ ਹੀ ਕਹਿ ਦਿੰਦੇ ਆ, ਤੁਸੀਂ ਸਾਡੇ ਲਈ ਕੀ ਕਰਤਾ। ਨਹੀਂ, ਗਲਤ ਆ। ਆਪਾਂ ਆਪਣੇ ਲਈ ਮਾਂ ਪਿਓ ਨੇ ਇੰਨਾ ਕਰਦੇ ਕਿ ਸਾਰੀ ਜ਼ਿੰਦਗੀ ਵੀ ਆਪਾਂ ਉਹਨਾਂ ਦੀ ਸੇਵਾ ਕਰੀ ਜਾਈਏ, ਆਪਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਬਹੁਤ ਸਾਰੇ ਸੱਜਣ ਆ ਕਿ ਜਿਹੜੇ ਮਾਂ ਪਿਓ ਨੂੰ ਅਪਸ਼ਬਦ ਬੋਲਦੇ ਆ, ਵੱਧ ਘੱਟ ਬੋਲਦੇ ਆ। ਮੈਂ ਆਸ ਕਰਦਾ ਉਹ ਇਸ ਵੀਡੀਓ ਨੂੰ ਦੇਖ ਕੇ ਕੁਝ ਨਾ ਕੁਝ ਬਹੁਤ ਸੁਧਰਨਗੇ। ਠੀਕ ਆ ਜੀ। ਕਿਉਂਕਿ ਜਿੰਨਾ ਚਿਰ ਆਪਦੇ ਤਨ ਤੇ ਨਹੀਂ ਨਾ ਬੀਤਦੀ, ਉਨਾ ਚਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਕੀ ਸਹੀ ਆ ਤੇ ਕੀ ਗਲਤ ਆ।
ਕਿਸੇ ਨੂੰ ਕਹਿਣਾ ਸੌਖਾ ਹੁੰਦਾ, ਜਦੋਂ ਆਪ ਕਰਨਾ ਪੈ ਜੇ ਫਿਰ ਪਤਾ ਲੱਗਦਾ ਵਾ ਕਿ ਜ਼ਿੰਮੇਵਾਰੀਆਂ ਕੀ ਹੁੰਦੀਆਂ, ਫਰਜ਼ ਕੀ ਹੁੰਦੇ ਆ। ਜਿਹੜਾ ਬੰਦਾ ਫਰਜ਼ਾਂ ਦੀ ਇੱਜ਼ਤ ਕਰਦਾ ਨਾ ਤੇ ਉਹ ਮਾਂ ਪਿਓ ਨੂੰ ਕਦੇ ਭੁੱਲਦਾ ਨਹੀਂ, ਜਿਹੜਾ ਜਾਣਦਾ ਕਿ ਫਰਜ਼ ਕੀ ਹੁੰਦੇ ਆ। ਠੀਕ ਆ ਜੀ, ਜੇ ਗੱਲ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਜੋ। ਚੜ੍ਹਦੀ ਕਲਾ ਚ ਰਹੋ, ਜਿਉਂਦੇ ਵਸਦੇ ਰਹੋ।